ਤੇ ਇਹ ਖਾਣੀ ਕਿਹਨੇ ਆ?
ਖਾਣੀ ਤਾਂ ਹੈਗੀ ਆ।
ਹਾਂ, ਤੇ ਫਿਰ ਜੇ ਖਾਣੀ ਆ ਤੇ ਫਿਰ ਇਹਨੂੰ ਛਿੱਲਣਾ ਵੀ ਪੈਣਾ ਵਾ। ਕੋਈ ਨਾ, ਤੁਸੀਂ ਛਿੱਲ ਦੋ ਤੇ ਤੜਕਾ ਮੈਂ ਆਪੇ ਲਾ ਦਾਂਗੀ, ਉਹ ਵੀ ਬੜਾ ਕਰਾਰਾ ਜਿਹਾ। ਬਾਕੀ ਗੱਲ, ਇਹ ਘਰ ਤੁਹਾਡਾ ਵੀ ਨਹੀਂ ਆ। ਓਹੋ ਮਾਸੀ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਆ ਰਹੀ ਹਾਂ ਨਾ। ਬਸ ਹਾਂ, ਮੈਂ ਆ ਰਹੀ ਤੁਹਾਡੇ ਕੋਲ, ਤੁਸੀਂ ਟੈਨਸ਼ਨ ਲਓ। ਠੀਕ ਹੈ ਮਾਸੀ, ਠੀਕ ਹੈ, ਮੈਂ ਆ ਗਿਆ। Okay, okay, okay.
ਹਾਏ ਹਾਏ, ਇਹ ਟਾਰਗੇਟ ਹੀ ਨਹੀਂ ਪੂਰਾ ਹੋਣ ਡਿਆ। ਨਹੀਂ, ਮੇਰੀ ਗੱਲ ਸੁਣ, ਉਹ ਸੁੱਤੀ ਹੋਈ ਹੈ, ਸੁੱਤੀ ਮੈਨੂੰ ਐ ਐ ਲਾਇਆ ਹੈ, ਉਹਨੇ ਉੱਠ ਜਾਣਾ ਵਾ ਤੇ ਜਦੋਂ ਉਹਨੇ ਉੱਠਣਾ ਵਾ ਤੇ ਉਦੋਂ ਤੈਨੂੰ ਕੰਮ ਯਾਦ ਆ ਜਾਣਾ ਵਾ। ਉੱਠ ਜਾ ਤੇ ਕਰ ਲੈ ਕੰਮ।
ਉਹ ਮੈਂ ਤਾਂ ਲੇਟ ਗਈ ਸੀ, ਮੈਂ ਕਿਹਾ ਮੇਰੇ ਲੇਟਣ ਨਾਲ ਵਾਹਵਾ ਸੁੱਤੀ ਰਹਿੰਦੀ ਹੈ ਨਾ।
ਤੇ ਕੋਈ ਗੱਲ ਨਹੀਂ, ਮੈਂ ਲੇਟ ਜਾਨੀ ਇਹਦੇ ਨਾਲ, ਜਾ ਕਰ ਲੈ ਕੰਮ ਤੇ ਨਾਲੇ ਰੋਟੀ ਵਗੈਰਾ ਵੀ ਟਾਈਮ ਸਿਰ ਬਣਾ ਲੈ। ਸੁੱਤਾ ਵੱਟਾ, ਮੈਂ ਕੋਲ ਸੁੱਤੀ ਹਾਂ, ਉੱਠ ਨਾ ਪਵੇ। ਅਸੀਂ ਜਿੱਦਾਂ ਬੱਚੇ ਹੀ ਨਹੀਂ ਪਾਲੇ, ਕੰਮ ਚੋਰ ਇੱਕ ਨੰਬਰ ਦੀ। ਸੱਚੀ ਸਹੀ ਕਹਿੰਦੀ ਮਾਂ ਮੇਰੀ। ਦੇਖਦੀ ਹਾਂ ਹੁਣ ਕਿ ਹਾਏ ਹਾਏ, ਇਹ ਬੁੱਢੀ ਦਾ ਕਿੱਥੋਂ ਫੋਨ ਆ ਗਿਆ ਹੀ ਹੁਣ। ਹੈਲੋ, ਹਾਂ ਦੱਸੋ। ਘਰ? ਉਹ ਮੈਂ ਨਹੀਂ ਆਣਾ ਅਜੇ 2 ਦਿਨ, ਮੇਰੀ ਮੰਮੀ ਗਈ ਕਿਤੇ ਕੰਮ ਜ਼ਰੂਰੀ। ਆਹੋ, ਮੈਂ ਇੱਥੇ ਹੀ ਰਹਿਣਾ ਮੈਂ। ਰੋਟੀ ਉਹ ਵੀ ਇੱਥੋਂ ਬਣਾ ਕੇ ਭੇਜਾਂ? ਕਾਹਦੇ ਵਾਸਤੇ? ਮਾਤਾ, ਮੇਰੀ ਗੱਲ ਸੁਣ, ਆਪਣੇ ਵਾਸਤੇ ਫੁਲਕੇ ਆਪ ਲਾਣਾ, ਮੁੰਡਿਆਂ ਦੀ ਕੋਈ ਗੱਲ ਨਹੀਂ, ਉਹ ਬਾਹਰੋਂ ਖਾ ਲੈਣਗੇ ਜਾਂ ਲੰਘਦੇ ਪੰਗਦੇ ਨਾਨੀ ਵੱਲੋਂ ਹੀ ਖਾ ਜਾਣਗੇ। ਮਾਤਾ, ਮੇਰਾ ਬਹੁਤਾ ਨਾ ਦਿਮਾਗ ਨਾ ਖਰਾਬ ਕਰ, ਮੈਂ 2 ਦਿਨ ਹਟ ਕੇ ਆਣਾ। ਉਹਦੇ ਕੋਲ ਤੇ ਬੱਚਾ ਸਾਂਭਿਆ ਨਹੀਂ ਜਾਂਦਾ। ਹੁਣ ਵੀ ਮੈਂ ਗੋਦੀ 'ਚ ਲੈ ਕੇ ਬੈਠੀ ਹੋਈ ਆ ਤੇ ਮੈਂ ਬੈਠੀ ਹੋਈ ਆ ਤੇ ਉਹ ਕੰਮ ਕਰਦੀ ਪਈ ਆ। ਹਾਂ, ਆ ਜਾਂਗੀ ਸੋਮਵਾਰ ਜਾਂ ਮੰਗਲਵਾਰ। ਚੰਗਾ।
ਇਹ ਕਿਤੇ ਬੁੱਢੀ ਨੇ ਜਾਨ ਖਾਧੀ ਹੋਈ ਮੇਰੀ, ਦੋ ਰੋਟੀਆਂ ਨਹੀਂ ਲਾ ਸਕਦੀ ਆਪਣੇ ਵਾਸਤੇ।
ਦੀਦੀ, ਤੁਸੀਂ ਉਹਨਾਂ ਨੂੰ ਝੂਠ ਕਿਉਂ ਕਹਿੰਦੇ ਜੇ ਕਿ ਬੱਚਾ ਤੁਸੀਂ ਸਾਂਭਣ ਦੇ ਜੇ? ਸਾਰੀ ਦਿਹਾੜੀ ਤੇ ਬੱਚਾ ਮੈਂ ਸਾਂਭਦੀ ਆ, ਤੁਸੀਂ ਤੇ ਉਹਨੂੰ ਹੱਥ ਵੀ ਨਹੀਂ ਲਾਉਂਦੇ।
ਨਹੀਂ, ਹੁਣ ਤੂੰ ਮੈਨੂੰ ਸਮਝਾਏਂਗੀ ਮੈਂ ਕੀ ਕਹਿਣਾ ਤੇ ਕੀ ਨਹੀਂ ਕਹਿਣਾ? ਤੂੰ ਵੱਡੀ ਬਣਨ ਦੀ ਕੋਸ਼ਿਸ਼ ਨਾ ਕਰ। ਤੈਨੂੰ ਜਿੰਨਾ ਕੰਮ ਕਿਹਾ ਜਾਂਦਾ ਓਨਾ ਕਰਿਆ ਕਰ, ਆਪੇ ਸਾਂਭ ਲਾਂਗੇ। ਬੱਚੇ ਸੌਣ ਨਾ ਚੰਗਾ ਹੁੰਦਾ ਵਾ। ਤੂੰ ਤੇ ਉਹਨੂੰ ਹੱਥਾਂ ਦੀ ਆਦਤ ਪਾ ਲੈਣੀ ਆ ਤੇ ਕੰਮ ਕਿੰਨੇ ਕਰਨਾ ਵਾ? ਮੇਰੇ ਕੋਲੋਂ ਨਾ ਉਮੀਦ ਰੱਖੀ ਕਿ ਮੈਂ ਕੰਮ ਕਰਾਂਗੀ। ਮੈਂ ਤੇ ਘਰੋਂ ਆਪ ਸੜੀ ਕਲਪੀ ਆਈ ਆ, ਇੱਥੇ ਮੈਂ ਆਰਾਮ ਨਾਲ ਬੈਠੀ ਆ ਤੇ ਤੂੰ ਕੰਮ ਕਰ। ਤੇ ਨਾਲੇ ਜ਼ੁਬਾਨ ਬਹੁਤੀ ਕਿੜਕਿੜ ਨਾ ਕਰ ਮੇਰੇ ਨਾਲ। ਮੰਮੀ ਆਏ ਨਾ, ਮੈਂ ਮੰਮੀ ਨੂੰ ਕਹਿ ਦੇਣਾ ਸਭ ਕੁਝ, ਸਾਂਭ ਲਾਂਗੇ ਇਹਨੂੰ ਮੈਂ। ਜਾ ਤੂੰ। ਕਹਿਣਾ ਕੁਛ?
ਨਹੀਂ ਨਹੀਂ, ਤੁਹਾਨੂੰ ਕਹਿ ਕੇ ਕੀ ਕਰਨਾ, ਮੈਂ ਚੱਲੀ ਆਂ।
ਨਹੀਂ, ਕਹਿ ਦੇ।
ਧਿਆਨ ਰੱਖਿਓ ਕੁੜੀ ਦਾ, ਰੋਵੇ ਨਾ।
ਜਾ ਫਿਰ। ਰੱਖਿਆ ਆ ਵਾ, ਕਿਤੇ ਨਹੀਂ ਰੋਂਦੀ, ਕਿਤੇ ਨਹੀਂ ਸਾਹ ਸੁੱਕ ਚੱਲਿਆ ਉਹਦਾ।
ਪਤਾ ਨਹੀਂ ਉਹ ਦਿਨ ਕਦੋਂ ਆਊਗਾ ਜਦੋਂ ਮੇਰੀ ਵੀ ਸੁਣੀ ਜਾਏਗੀ ਤੇ ਇਹਨਾਂ ਨੂੰ ਕੋਈ ਸੁਧਾਰਨ ਵਾਲਾ ਆਊਗਾ।
ਕੀ ਬੁੜਬੁੜ ਕਰਦੀ ਪਈ ਐ? ਦੱਸ ਦੇ ਮੈਨੂੰ ਵੀ।
ਤਾਈ ਜੀ, ਤਾਈ ਜੀ, ਕਿੱਥੇ ਹੋ?
ਆ ਗਈ ਪੁੱਤ, ਇੰਨੀ ਜਲਦੀ?
ਲੈ ਤਾਈ ਜੀ, ਤੁਸੀਂ ਫੋਨ ਕਰੋ ਤੇ ਮੈਂ ਨਾ ਆਵਾਂ? ਹੋਰ ਸੁਣਾਓ, ਕੀ ਹਾਲ ਜੇ?
ਕਿਉਂ ਨਹੀਂ, ਕਿਉਂ ਨਹੀਂ, ਹਾਂ ਠੀਕ ਹੈ, ਤੂੰ ਸੁਣਾ।
ਬਸ ਵਧੀਆ ਵਧੀਆ, ਚਲੋ ਬੈਠੋ।
ਹਾਂ, ਆ ਜਾ ਬਹਿ ਜਾ।
ਭਾਵੇਂ ਮੈਂ ਆਪਣੀ ਮਾਂ ਦੇ ਆਖੇ ਲੱਗਾ ਜਾਂ ਨਾ ਲੱਗਾ, ਪਰ ਤੁਹਾਡੇ ਆਖੇ ਤਾਂ ਸਭ ਤੋਂ ਪਹਿਲਾਂ ਲੱਗਦੀ ਆ।
ਪੁੱਤ, ਉਹ ਤਾਂ ਮੈਨੂੰ ਪਤਾ ਹੀ ਹੈ। ਵੇਖ, ਮੈਂ ਤੈਨੂੰ ਆਪਣੀ ਸਮਝਨੀ ਹਾਂ, ਤੂੰ ਹੈ ਹੀ ਮੇਰੀ ਆਪਣੀ। ਭਾਵੇਂ ਮੈਂ ਆਪਣੀ ਕੁੱਖ ਤੋਂ ਜਨਮ ਨਹੀਂ ਦਿੱਤਾ, ਪਰ ਆਪਣੀ ਤੋਂ ਘੱਟ ਵੀ ਨਹੀਂ ਹੋ ਗਈ ਤੂੰ।
ਓਹੋ ਤਾਈ ਜੀ, ਫੇਰ ਤੁਸੀਂ ਪੁਰਾਣੀਆਂ ਗੱਲਾਂ ਲੈ ਕੇ ਬਹਿ ਗਏ ਕਿ ਨਹੀਂ? ਜੇ ਮੈਂ ਤੁਹਾਡੀ ਕੁੱਖੋਂ ਜਨਮ ਨਹੀਂ ਲਿਆ ਤੇ ਇਹਦਾ ਮਤਲਬ ਤੁਹਾਡੀ ਮੈਂ ਧੀ ਨਹੀਂ?
ਮੇਰੀ ਧੀ ਨਹੀਂ? ਆਏ ਹਾਏ, ਮੇਰੀ ਨਜ਼ਰ ਨਾ ਮੇਰੀ ਧੀ ਨੂੰ ਲੱਗੇ।
ਤੇ ਫਿਰ ਪੁਰਾਣੀਆਂ ਗੱਲਾਂ ਕਿਉਂ ਕਰਦੇ ਹੋ?
ਯਾਦ ਆ ਜਾਂਦਾ ਨਾ, ਮੇਰੀ ਆਪਣੀ ਤੇ ਔਲਾਦ ਪੁੱਤ ਕੋਈ ਨਹੀਂ, ਤੇ ਤੂੰ ਮੈਨੂੰ ਕਿਸੇ ਗੱਲੋਂ ਘੱਟ ਨਹੀਂ ਹੈਗੀ।
ਉਹ ਤੁਹਾਡੀਆਂ ਮਾਵਾਂ ਧੀਆਂ ਦੀਆਂ ਗੱਲਾਂ ਮੁੱਕ ਗਈਆਂ ਤੇ ਮੇਰੇ ਵੱਲ ਵੀ ਧਿਆਨ ਦੇ ਦਿਓ।
ਹਾਏ, ਹਾਂ,
ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਜੇ?
ਸਤਿ ਸ੍ਰੀ ਅਕਾਲ।
ਦੀਦੀ ਆ ਗਈ ਓ।
ਮੈਂ ਤੇ ਵਧੀਆ, ਤੂੰ ਸੁਣਾ?
ਹਾਂ।
ਓਹੋ, ਮੈਂ ਵੀ ਵਧੀਆ, ਬਹੁਤ ਵਧੀਆ। ਤੁਸੀਂ ਸੁਣਾਓ?
ਹਾਂਜੀ, ਇੰਨੇ ਸਾਲਾਂ ਬਾਅਦ ਅੱਜ ਕਿੱਥੋਂ ਕਿਰਪਾ ਕਰਤੀ ਆਉਣ ਦੀ ਭੈਣ ਦੇ ਘਰ? ਨਹੀਂ ਤੇ ਮੈਂ ਫੋਨ ਕਰ ਕਰਕੇ ਇੰਨਾ ਸੱਦਦੀ ਆ, ਮਜਾਲ ਆ ਕਿਤੇ ਰਿੰਪੀ ਆ ਜਾਵੇ।
ਦੀਦੀ, ਤੁਹਾਨੂੰ ਪਤਾ ਹੀ ਆ ਫਿਰ ਕੰਮ ਦਾ ਕਿੰਨਾ ਬਰਡਨ ਹੁੰਦਾ ਹੈ।
ਤੂੰ ਤੇ ਤੇਰਾ ਕੰਮ ਕਦੀ ਖਤਮ ਹੀ ਨਹੀਂ ਹੋਣਾ, ਆਪਣਿਆਂ ਵਾਸਤੇ ਤੇਰੇ ਕੋਲ ਟਾਈਮ ਨਹੀਂ ਨਿਕਲਦਾ।
ਓਹੋ, ਆਪਣੇ ਵਾਸਤੇ ਤੇ ਹਮੇਸ਼ਾ ਟਾਈਮ ਹੀ ਟਾਈਮ ਆ, ਐਵੇਂ ਦੀ ਗੱਲ ਨਹੀਂ ਆ।
ਪੱਕਾ ਤੈਨੂੰ ਮਾਸੀ ਜੀ ਨੇ ਬੁਲਾਇਆ ਹੋਣਾ।
ਦੀਦੀ, ਵੈਸੇ ਸਮਾਂ ਕਿੰਨੀ ਜਲਦੀ ਬੀਤ ਜਾਂਦਾ ਨਾ।
ਕਿੱਥੇ ਆਪਾਂ ਖੇਡਦੇ ਹੁੰਦੇ ਹਾਂ ਛੋਟੇ ਛੋਟੇ ਹੁੰਦੇ, ਤੇ ਅੱਜ ਤੁਸੀਂ ਇੱਕ ਬੱਚੇ ਦੀ ਮਾਂ ਵੀ ਬਣ ਗਏ ਜੇ।
ਤੇ ਤੂੰ ਮਾਸੀ ਬਣ ਗਈ ਹੈ।
ਲੈ, ਉਹ ਤੇ ਮੈਂ ਬੰਨਾ ਹੀ ਬੰਨਾ ਸੀ।
ਹਾਂ, ਤੂੰ ਮਾਸੀ ਬਣ ਗਈ ਹੈ। ਅੱਛਾ ਰਿੰਪੀ, ਤੇਰਾ ਤੇ ਇਹਦੀ ਮਾਂ ਦਾ ਸਾਥ ਬਹੁਤ ਸੀ, ਪਰ ਤੇਰੀ ਮਾਂ ਦੀ ਵੀ ਸ਼ਾਬਾਸ਼ੀ, ਉਹਨੇ ਕਦੀ ਨਹੀਂ ਫਰਕ ਕੀਤਾ, ਨਾ ਤੇਰੇ 'ਚ ਤੇ ਨਾ ਉਹਦੇ 'ਚ, ਕਿ ਉਹ ਸਮਝਦੀ ਮੇਰੀ ਇਹ ਦੋਨੋਂ ਹੀ ਹੈਗੀਆਂ। ਤੇ ਮੈਨੂੰ ਵੇਖ ਵੇਖ ਕੇ ਖੁਸ਼ ਪੈਂਦੀ, ਠੰਡ ਪੈਂਦੀ ਮੈਨੂੰ ਵੇਖ ਕੇ ਕਿੰਨਾ ਪਿਆਰ ਤੇਰੀ ਮਾਂ ਕਰਦੀ ਹੈ। ਪੁੱਤ, ਇੱਕ ਪਾਸੇ ਮੇਰੀ ਭਣੇਵੀਂ ਤੇ ਇੱਕ ਪਾਸੇ ਮੇਰੀ ਦਰਾਣੀ ਕੁੜੀ, ਮੈਨੂੰ ਕਦੀ ਫਰਕ ਜਾਪਿਆ ਹੀ ਨਹੀਂ। ਮੈਨੂੰ ਇਹ ਲੱਗਦਾ ਸਕੀਆਂ ਭੈਣਾਂ ਹੈਗੀਆਂ ਤੇ ਮੇਰੀਆਂ ਸਕੀਆਂ ਧੀਆਂ ਦੋਵੇਂ। ਮੈਨੂੰ ਲੱਗਦਾ ਹੀ ਨਹੀਂ ਕਿ ਮੇਰੇ ਔਲਾਦ ਕੋਈ ਨਹੀਂ, ਇਹ ਮੇਰੀ ਔਲਾਦ ਹੈਗੀ ਹੈ। ਮੇਰੀ ਦਰਾਣੀ ਨੇ ਵੀ ਕਦੀ ਮਹਿਸੂਸ ਹੀ ਨਹੀਂ ਹੋਣ ਦਿੱਤਾ। ਉਹ ਕਹਿੰਦੀ ਰਿੰਪੀ ਤੁਹਾਡੀ ਹੋ ਹੈ, ਤੁਸੀਂ ਸੋਚਿਆ ਨਾ ਕਰੋ।
ਤੇ ਮੈਂ ਹੈਗੀ ਤੁਹਾਡੀ ਆ, ਤੁਸੀਂ ਕਿਉਂ ਸੋਚਦੇ ਹੋ?
ਹਾਂ, ਤੇ ਹੈ ਹੀ ਹੈ ਮੇਰੀ, ਤੇ ਕਿਰਨ ਵੀ ਮੇਰੀ ਹੋ ਹੈ। ਹਾਂ।
ਹੁਣ ਰਿੰਪੀ, ਤੂੰ ਇੱਥੇ ਆ ਤੇ ਗਈ ਆ, ਪਰ ਤੈਨੂੰ ਮੈਂ ਇੰਨੀ ਛੇਤੀ ਜਾਣ ਨਹੀਂ ਦੇਣਾ। ਇਹ ਨਾ ਕਹੀਂ ਕਿ ਮੈਨੂੰ ਕੰਮ ਬੜਾ ਵਾ ਦੀਦੀ, ਹੁਣ ਮੈਨੂੰ ਜਾਣ ਦਿਓ। ਮੈਂ ਉਦੋਂ ਤੱਕ ਤੈਨੂੰ ਜਾਣ ਨਹੀਂ ਦੇਣਾ ਜਦੋਂ ਤੱਕ ਕਾਸ਼ਵੀ ਥੋੜੀ ਵੱਡੀ ਨਹੀਂ ਹੋ ਜਾਂਦੀ। ਤੂੰ ਇੱਥੋਂ ਹੀ ਆਫਿਸ ਚਲਾ ਜਾਇਆ ਕਰ।
ਮੈਂ ਇੱਥੇ ਜਾਣ ਨਹੀਂ ਆਈ, ਬੜਿਆਂ ਨੂੰ ਲਿਜਾਣ ਆਈ ਆ।
ਰਿੰਪੀ, ਜਿਹੜਾ ਮੈਂ ਕੰਮ ਕਿਹਾ ਸੀ ਉਹ ਤੂੰ ਕੀਤਾ?
ਤਾਈ ਜੀ, ਤੁਸੀਂ ਤਾਂ ਮੈਨੂੰ ਆਪਣੀ ਸਾਰੀ ਗੱਲ ਦੱਸਤੀ, ਬਟ ਜਿੰਨੀ ਦੇਰ ਮੈਨੂੰ ਕੋਈ ਸਬੂਤ ਨਹੀਂ ਵਿਖਦਾ, ਮੈਂ ਕਿਵੇਂ ਯਕੀਨ ਕਰ ਲਾਂ ਤੁਹਾਡੀ ਗੱਲ ਤੇ?
ਸਬੂਤ? ਰਿੰਪੀ, ਇਹ ਤੂੰ ਕਿਹੜੀਆਂ ਗੱਲਾਂ ਕਰਨੀ ਆ, ਮੈਨੂੰ ਸਮਝ 'ਚ ਨਹੀਂ ਆਉਂਦੀਆਂ।
ਓਹੋ ਦੀਦੀ, ਕੋਈ ਸਬੂਤ ਨਹੀਂ, ਬਸ ਤੁਸੀਂ ਵੇਟ ਐਂਡ ਵਾਚ ਕਰੋ।
ਹਾਏ ਹਾਏ, ਪਤਾ ਨਹੀਂ ਅੱਜ ਕਿਵੇਂ ਨੀਂਦ ਆ ਗਈ, ਇੰਨੀ ਅੱਖ ਲੱਗ ਗਈ। ਕਿੱਥੇ ਗਏ ਆ ਸਾਰੇ ਜਣੇ?
ਮਾਸੀ ਜੀ, ਕੁਛ ਮਿਲੇਗਾ ਖਾਣ ਵਾਸਤੇ ਜਾਂ ਨਹੀਂ ਮਿਲੇਗਾ?
ਹਾਏ, ਮੈਨੂੰ ਕਿਉਂ ਪੁੱਛਦੀ ਵੀ?
ਕਿ ਹੋਰ ਕਿਹਨੂੰ ਪੁੱਛਾਂ? ਮਾਂ ਮੇਰੀ ਤੇ ਮਾਂ ਵੀ ਨਹੀਂ ਘਰ ਹੈਗੀ ਅੱਜ। ਜੇ ਮਾਂ ਘਰ ਹੁੰਦੀ ਨਾ, ਉਹਨੂੰ ਚਰੋਕਣਾ ਕਿੰਨਾ ਕੁਝ ਬਣਾ ਕੇ ਖਵਾ ਦੇਣਾ ਸੀ।
ਨਹੀਂ, ਤੂੰ ਸਾਹਿਲ ਨੂੰ ਫੋਨ ਕਰ ਤੇ।
ਸਾਹਿਲ ਨੂੰ ਫੋਨ?
ਆਹੋ, ਉਥੋਂ ਦਾਵਤ ਤੋਂ ਭੇਜ ਦੇ ਗਈ ਬਤੇਰਾ ਕੁਛ।
2 ਘੰਟੇ ਹੋ ਗਏ ਉਹਨੂੰ ਵੀ ਫੋਨ ਕੀਤਿਆਂ ਨੂੰ, ਹਜੇ ਤੱਕ ਉਹ ਆਇਆ ਨਹੀਂ। ਤੇ ਮੇਰੀ ਮਾਂ ਹੁੰਦੀ ਨਾ, ਉਹਨੇ ਆਵਾਜ਼ਾਂ ਦੇ ਦੇ ਕੇ ਸਾਰਿਆਂ ਨੇ ਮੇਰੀ ਚੀਜ਼ ਮੰਗਵਾ ਲੈਣੀ ਸੀ।
ਬਸ ਉਹਦਾ ਇਹੀ ਹਾਲ ਹੈ, ਜਦੋਂ ਉਹਦੇ ਨਾਲ ਕੰਮ ਪਵੇ ਨਾ, ਉਹ ਸਾਨੂੰ ਲੱਭਦਾ ਹੀ ਨਹੀਂ ਕਿੱਥੇ
ਪਤਾ ਨਹੀਂ ਮੈਨੂੰ ਲੱਭਦਾ ਜਾਂ ਨਹੀਂ। ਉਹ ਵੇਖ ਲਓ, ਮਹਾਰਾਣੀ ਅੰਦਰ ਬੈਠੀ ਹੋਈ ਸੀ ਤੇ ਉਹਨੂੰ ਮੈਂ ਕਿਹਾ, ਮੈਂ ਕੁਛ ਬਣਾ ਲੈ, ਕੁੜੀ ਤੇਰੀ ਸੁੱਤੀ ਹੋਈ ਓ, ਰੋਟੀ ਪਾਣੀ ਬਣਾ ਲੈ। ਹੈ ਹੀ ਨਹੀਂ, ਮੈਨੂੰ ਤੇ ਨਜ਼ਰ ਹੀ ਨਹੀਂ ਆਂਡੀ ਕਿੱਥੇ ਹੈਗੀ ਤੇ ਕਿੱਥੇ ਨਹੀਂ।
ਹੈ ਹੀ ਨਹੀਂ। ਮੈਂ ਤੇ ਪਹਿਲਾਂ ਵੇਖ ਆਈ ਆ ਰਸੋਈ 'ਚ, ਦੱਸ ਕੀ ਖਾਣਾ ਈ, ਮੈਂ ਉਹ ਬਣਾ ਦਿੰਨੀ ਆ। ਨਹੀਂ, ਮੇਰੀ ਗੱਲ ਸੁਣ, ਉਹਦੀ ਮਾਸੀ ਕੀ ਪਈ ਕਰਦੀ ਏ?
ਕਿਉਂ? ਮਾਸੀ ਉਹਦੀ?
ਆਹੋ।
ਉਹ ਵੀ ਅੰਦਰ ਹੀ ਹੋਣੀ ਹੈ।
ਹਾਏ ਨੀ, ਇੱਕ ਤੇ ਸਾਰਾ ਨਾ ਅੰਦਰ ਹੀ ਜੁੜੀਆਂ ਰਹਿੰਦੀਆਂ ਨੇ, ਪਤਾ ਨਹੀਂ ਅੰਦਰ ਇਹਨਾਂ ਨੇ ਕੀ ਮਣੀ ਦੱਬ ਦਿੱਤੀ ਹੋਈ ਏ।
ਤੇ ਮਾਸੀ, ਹੁਣ ਤੇ ਮੈਂ ਆਈ ਹੋਈ ਆ, ਤੇ ਅੱਗੇ ਪਿੱਛੇ ਰੋਟੀ ਵੀ ਇਸ ਤਰ੍ਹਾਂ ਤੁਹਾਡੇ ਘਰ ਬਣਦੀ ਨਹੀਂ?
ਹੂੰ। ਲੈ, ਇਸ ਤੋਂ ਜ਼ਿਆਦਾ ਹੀ ਉਹ ਮਾਸੀ ਨਹੀਂ ਹਿਲਦੀ।
ਮੈਨੂੰ ਮਾਸੀ ਨਾਲ ਨਹੀਂ ਲੈਣਾ ਦੇਣਾ, ਪਰ ਤੁਸੀਂ ਭੁੱਖੇ ਰਹਿੰਦੇ ਹੋ।
ਹਾਂ। ਕੀ ਕਰਨੀ, ਮੈਂ ਬਣਾ ਲੈਣੀ ਆ, ਮੈਂ ਬਣਾਉਣੀ ਹੁੰਨੀ ਆ ਜਾਂ ਤੇਰੀ ਮੰਮੀ ਬਣਾਉਂਦੀ ਹੁੰਦੀ ਏ।
ਅੱਗੇ ਤੋਂ ਨਾ ਇਸ ਤਰ੍ਹਾਂ ਕਰਨਾ। ਹੁਣ ਪਤਾ ਕੀ ਅਸੀਂ ਕਰਦੇ ਆ? ਅਸੀਂ ਚੁੱਪ ਕਰਕੇ ਨਾ ਅੱਧੀ ਕੌਲੀ ਚੌਲਾਂ ਦੀ ਬਣਾਉਂਦੇ ਆ ਤੇ ਦੋਨੇ ਮਾਵਾਂ ਧੀਆਂ ਬਹਿ ਕੇ ਖਾ ਲੈਣੇ। ਰਹਿਣ ਦੋ ਉਹਨਾਂ ਨੂੰ ਭੁੱਖੇ, ਆਪੇ ਬਣਾਏਗੀ।
ਏਦਾਂ ਕਰੀਏ?
ਤੇ ਹੋਰ ਕਿੱਦਾਂ ਕਰਨਾ ਜੇ?
ਕੱਲੇ ਚੌਲ ਖਾਏਂਗੀ ਤੂੰ?
ਹੁਣ ਨਾ ਤੁਹਾਡੇ ਘਰ ਆ ਕੇ ਨਾ ਇਹ ਕੁਛ ਮੈਨੂੰ ਖਾਣਾ ਪੈਣਾ ਵਾ। ਰੋਟੀ ਤਾਂ ਮੈਨੂੰ ਜੁੜਦੀ ਨਹੀਂ ਪਈ। ਤੇ ਜੇ ਤੁਹਾਡੇ ਮੁੰਡੇ ਉਹਨੂੰ ਕਿਹਾ ਵਾ ਸਮਾਨ ਲੈ ਆਈ, ਉਹ ਹਜੇ ਤੱਕ ਸਮਾਨ ਲੈਣ ਨਹੀਂ ਆਇਆ। ਰੋਟੀ ਕਦੋਂ ਆਟਾ ਗੁੱਝੇਗਾ, ਕਦੋਂ ਰੋਟੀ ਬਣੇਗੀ, ਕਦੋਂ ਸਬਜ਼ੀ ਬਣੇਗੀ ਤੇ ਫੇਰ ਸਾਨੂੰ ਮਿਲੇਗੀ।
ਚੱਲ ਕੋਈ ਨੀ, ਤੂੰ ਚੁੱਪ ਕਰ, ਮੈਂ ਤੈਨੂੰ 2 ਮਿੰਟਾਂ 'ਚ ਫਟਾਫਟ ਫਸਟ ਕਲਾਸ ਤੈਨੂੰ ਨਿਊਟਰੀ ਵਾਲੇ ਚਾਵਲ ਬਣਾ ਦੇਣੀ, ਤੇਰੇ ਫੇਵਰਟ, ਨਾਲ ਦਹੀਂ ਪਿਆ ਫ੍ਰਿਜ ਦੇ ਵਿੱਚ, ਤੈਨੂੰ ਪਕੌੜੀਆਂ ਪਾ ਦੇਣੀ ਹੈ। ਚੱਲ ਠੀਕ ਹੈ ਨਾ? ਚੱਲ ਤੂੰ ਬਹਿ, ਮੈਂ ਜਾਨੀ, ਮੈਂ ਬਣਾ।
ਬੈਠੋ ਮਾਸੀ ਜੀ,
ਹਾਏ, ਤੇ ਬਣਾਣੇ ਨਹੀਂ ਹੁਣ।
ਤੁਸੀਂ ਬੈਠੋ ਆਰਾਮ ਨਾਲ। ਉਹਦੀ ਮਾਸੀ ਕਿਸ ਦਿਨ ਕੰਮ ਆਣੀ ਹੈ, ਉਹ ਬਣਾਏਗੀ।
ਨਾ ਬਾਬਾ, ਮੈਂ ਨਹੀਂ ਉਹ ਕਹਿਣਾ ਭਾਈ, ਇਹ ਮਗਰ ਪੈ ਜਾਂਦੀਆਂ ਨਹੀਂ, ਆਪਾਂ ਨਹੀਂ ਜੇ ਕਹਿਣਾ।
ਉਹ ਬਹਿ ਜਾਓ, ਉਹਨੇ ਕਿੱਥੋਂ ਮਗਰ ਪੈਣਾ ਵਾ। ਤੁਹਾਨੂੰ ਪਤਾ ਨਾ ਮੇਰੀ ਸੱਸ ਕਿੱਡੀ ਚੰਡਾਲ ਸੀ, ਉਹਨੂੰ ਸਿੱਧਿਆਂ ਕਰਕੇ ਰੱਖ ਦਿੱਤਾ ਵਾ, ਤੇ ਇਹ ਕਿਸ ਖੇਤ ਦੀ ਮੂਲੀ ਹੈ? ਮਾਸੀ ਜੀ, ਤੁਸੀਂ ਰੈਸਟ ਕਰੋ ਤੇ ਬਹੁਤੀ ਗੱਲ ਹੈ ਨਾ ਏਸੀ ਵਾਲੇ ਕਮਰੇ ਸੌਂ ਜਾਓ ਜਾ ਕੇ। ਮੈਂ ਆਨੀ ਆ ਹੁਣੇ ਉਹਨੂੰ ਕਹਿ ਕੇ। ਹਾਂਜੀ,
ਕਹਿ ਕੇ ਵੇਖ ਲੈ ਤੂੰ ਵੀ, ਜੇ ਮੰਨਦੀ ਆ ਕਹਿਣਾ ਤੇ।
ਦੇਖੀ ਜਾਓ ਫਿਰ ਤੁਸੀਂ, ਦੇਖੀ ਜਾਓ ਤੁਸੀਂ। ਦੇਖ ਕਿੱਦਾਂ ਟਹਿਲਦੀ ਪਈ। ਮਾਸੀ ਜੀ,
ਹਾਂਜੀ ਪੁੱਤ।
ਕੀ ਕਰਦੇ ਪਏ ਜੇ?
ਬਸ ਹਵਾ ਬੜੀ ਵਧੀਆ ਚੱਲਦੀ ਸੀ, ਮੈਂ ਕਿਹਾ ਥੋੜਾ ਟਹਿਲ ਲਵਾਂ।
ਚਲੋ ਜੇ ਟਹਿਲਣਾ ਖਤਮ ਹੋ ਗਿਆ ਤੇ ਰੋਟੀ ਬਣਾ ਲਓ।
ਪੁੱਤ, ਰੋਟੀ ਕਿਹੜੀ ਗੱਲ ਹੈ, ਰੋਟੀ ਬਣਾ ਦਨੀ ਆ।
ਹਾਂ, ਮੈਂ ਕਿਹਾ ਰੋਟੀ ਅੱਜ ਨਾ ਕਿਸੇ ਨੇ ਬਣਾਈ ਵੀ ਨਹੀਂ ਹੈਗੀ ਤੇ ਖਾ ਪੀ ਲਈਏ ਸਾਰੇ ਜਾਣੇ। ਤੁਹਾਡਾ ਜੋ ਦਿਲ ਕਰਦਾ ਨਾ ਤੁਸੀਂ ਉਹ ਬਣਾ ਲਓ।
ਠੀਕ ਹੈ, ਮੈਂ ਰੋਟੀ ਬਣਾ ਦਿੰਦੀ ਹਾਂ, ਐਡੀ ਕਿਹੜੀ।
ਬਣਾ ਲਓ ਫਿਰ।
ਹਾਂ, ਬਣਾ ਲੈਣੀ ਪੁੱਤ।
ਆਹ ਜਿਹੜੀ ਮਰਜ਼ੀ ਸਬਜ਼ੀ ਬਣਾ ਲੈਣਾ, ਤੇ ਬਹੁਤੀ ਗੱਲ ਹੈ ਤੇ ਦਾਲ ਮੂੰਗੀ ਧੋਤੀ ਬਣਾ ਲਓ ਤੇ ਨਾਲ ਫੁਲਕੇ ਲੱਥ ਜਾਣਗੇ। ਠੀਕ ਹੈ।
ਠੀਕ ਹੈ ਪੁੱਤ, ਹਾਂ ਪੁੱਤ, ਬਣਾ ਦਿੰਦੀ ਰੋਟੀ।
ਇੱਕ ਮਿੰਟ, ਤੁਸੀਂ ਕੀ ਕਿਹਾ ਉਹਨਾਂ ਨੂੰ?
ਠੀਕ ਹੈ, ਜੋ ਤੁਸੀਂ ਸੁਣਿਆ ਮੈਂ ਉਹੀ ਕਿਹਾ ਬੇਟਾ।
ਹਾਂਜੀ, ਤੁਸੀਂ ਕਿਹਾ ਕਿ ਰੋਟੀ ਬਣਾ ਲਓ,
ਬਿਲਕੁਲ।
ਪਰ ਉਹ ਕਿਉਂ ਬਣਾਉਣ?
ਬੇਟਾ, ਜਿਹੜਾ ਰਵੇਗਾ ਤੇ ਰੋਟੀ ਤੈਨੂੰ ਬਣਾਉਣੀ ਹੀ ਪੈਣੀ ਹੈ।
ਅੱਛਾ, ਬਿਲਕੁਲ ਠੀਕ ਹੈ। ਤੁਸੀਂ ਜਿਹੜਾ ਰਵੇਗਾ ਉਹੀ ਰੋਟੀ ਬਣਾਏਗਾ।
ਬਿਲਕੁਲ।
ਰਹਿਣ ਤਾਂ ਫਿਰ ਤੁਸੀਂ ਵੀ ਦੇ ਹੋ ਤੇ ਰੋਟੀ ਵੀ ਫਿਰ ਤੁਸੀਂ ਬਣਾਓਗੇ, ਉਹ ਨਹੀਂ
ਕੀ ਮਤਲਬ ਤੇਰਾ?
ਜੋ ਤੁਸੀਂ ਸੁਣਿਆ। ਇਹਨਾਂ ਨੂੰ ਸਿੱਧੇ ਤੇ ਹੁਣ ਚੰਗੀ ਤਰ੍ਹਾਂ ਕਰਾਂਗੀ।
ਪੁੱਤ, ਤੂੰ ਕਹਿ ਤੇ ਦਿੱਤਾ ਇਹਨਾਂ ਨੂੰ, ਤੈਨੂੰ ਇਹਨਾਂ ਦੇ ਸੁਭਾਅ ਦਾ ਨਹੀਂ ਪਤਾ। ਪਤਾ ਨਹੀਂ ਇਹ ਤੇਰੀ ਭੈਣ ਕੋ ਬਦਲਾ ਨਾ ਲੈਣ ਮੁੜ ਕੇ।
ਬਦਲਾ ਉਹ ਵੀ ਇਹਨਾਂ ਨੇ? ਤੁਸੀਂ ਟੈਨਸ਼ਨ ਨਾ ਲਓ, ਮੇਰੇ ਹੁੰਦਿਆਂ ਇਹ ਬਦਲਾ ਲੈਣ ਕਦੀ ਹੋ ਹੀ ਨਹੀਂ ਸਕਦਾ। ਬਾਕੀ ਗੱਲ ਬਦਲਾ ਲੈਣ ਦੀ, ਉਹ ਤਾਂ ਹੁਣ ਮੈਂ ਗਿਣ ਗਿਣ ਕੇ ਲਵਾਂਗੀ ਇਹਨਾਂ ਕੋਲ। ਆ ਜਾਓ ਤੁਸੀਂ ਅੰਦਰ। ਮਾਸੀ ਜੀ, ਮਾਸੀ ਜੀ,
ਹਾਂ ਪੁੱਤ, ਦੱਸ।
ਇਹ ਕੀ ਕਰਨ ਦੇ ਜੇ?
ਅਰਬੀ ਬਣਾਉਣ ਲੱਗੀ ਆ ਪੁੱਤਰ।
ਉਹ ਤੇ ਮੈਨੂੰ ਵੀ ਦਿਖਣ ਦਿਆ ਅਰਬੀ ਛਿੱਲਣ ਦੇ ਜੇ। ਇਹ ਕਿਹਦੇ ਵਾਸਤੇ ਛਿੱਲਣ ਦੇ ਜੇ?
ਪੁੱਤ, ਬੈਠੇ ਬਾਹਰ, ਰੋਟੀ ਤੇ ਬਣਾਉਣੀ ਓ ਪੈਣੀ ਹੈ ਤੇ ਸਬਜ਼ੀ ਬਣਾਵਾਂਗੀ ਤੇ ਤਦ ਹੀ ਹੈ ਨਾ।
ਨਹੀਂ ਤੇ ਉਹ ਕਾਹਦੇ ਵਾਸਤੇ ਆ?
ਉਹਨਾਂ ਨਹੀਂ ਬਣਾਉਣੀ ਬਣਾਉਣੀ, ਮੈਨੂੰ ਜੋ ਉਹਨਾਂ ਨੇ ਕਹਿਣਾ ਤੇ ਮੈਂ ਕਿਹਾ ਪਹਿਲਾਂ ਹੀ ਮੈਂ ਬਣਾ ਦੇਣੀ ਹੈ।
ਅੱਛਾ, ਵਾਹ ਤੁਹਾਡੇ ਦੀ।
ਹਾਂ, ਤੇ ਕੀ ਕਰਾਂ ਫਿਰ, ਕਰਨਾ ਤੇ ਪੈਣਾ ਹੀ ਹੈ।
ਚੁੱਪ ਕਰਕੇ ਨਾ ਛੱਡੋ, ਇਹ ਜਿਨ੍ਹਾਂ ਨੇ ਖਾਣੀ ਹੈ ਨਾ ਉਹ ਆਪੇ ਛਿੱਲਣਗੇ ਤੇ ਆਪੇ ਬਣਾਉਣਗੇ, ਤੁਹਾਨੂੰ ਨਹੀਂ ਕੋਈ ਲੋੜ।
ਪੁੱਤ, ਵਿੱਚ ਮੈਂ ਵੀ ਤੇ ਹੈਗੀ ਆ, ਮੈਂ ਵੀ ਤੇ ਖਾਣੀ ਹੈ।
ਕੋਈ ਗੱਲ ਨਹੀਂ, ਉਹ ਸਿਰਫ ਹੁਕਮ ਛੱਡਣ ਨੂੰ ਰੱਖੇ ਨੇ, ਸਾਰਾ ਕੰਮ ਤੁਸੀਂ ਕਰਨਾ ਵਾ।
ਕੋਈ ਗੱਲ ਨਹੀਂ ਪੁੱਤ, ਤੂੰ ਜਾ, ਮੈਂ ਕਰ ਲੈਣਾ।
ਤੁਸੀਂ ਜਾਓ ਤੇ ਮੈਂ ਆਪੇ ਕਰਾ ਲੈਣਾ ਵਾ। ਜਾਓ ਤੁਸੀਂ।
ਕਰਾ ਲੈਣਾ,
ਓਹੋ, ਮੈਂ ਕਰ ਲਾਂਗੀ, ਤੁਸੀਂ ਜਾਓ।
ਮੈਂ ਕਰ ਲੈਣੀ ਪੁੱਤਰ।
ਜਾਓ ਜਾਓ ਤਾਈ ਜੀ, ਮੈਂ ਆਪੇ ਕਰ ਲੈਣੀ ਆ ਤੇ ਕਰਾ ਵੀ ਲੈਣੀ ਆ।
ਜਿਨ੍ਹਾਂ ਨੇ ਖਾਣੀ ਆ, ਛਿੱਲਣਗੇ ਵੀ ਉਹੀ ਤੇ ਬਣਾਉਣਗੇ ਵੀ ਉਹੀ। ਦੇਖਦੀ ਆ ਮੈਂ।
ਸਹੀ ਲਾ ਕੌਣ ਈ?
ਉਹ ਕੁਝ ਨਹੀਂ ਮਾਸੀ, ਆਪਣੇ ਰੈਸਟੋਰੈਂਟ 'ਚ ਕੰਮ ਕਰਦੀ ਏ।
ਰੈਸਟੋਰੈਂਟ 'ਚ ਕੰਮ ਕਰਦੀ ਆ? ਉਹ ਵੇਖੀ ਕਿਤੇ ਹੋਰ ਹੀ ਨਾ ਕੋਈ ਕੰਮ ਕਰਦੀ ਹੋਵੇ।
ਉਹ ਨਹੀਂ ਨਹੀਂ, ਇਦਾਂ ਦਾ,
ਮੈਨੂੰ ਤੇ ਲੱਗਦਾ ਮਰ ਜਣੀ ਤੇ ਐਵੇਂ ਹੀ।
ਉਹ ਨਹੀਂ ਮਾਸੀ, ਇਦਾਂ ਦਾ ਕੁਛ ਵੀ ਨਹੀਂ ਹੈਗਾ।
ਮਾਸੀ ਜੀ, ਕੀ ਕਰਦੇ ਪਏ ਹੋ?
ਕੀ ਕਰਨਾ ਵਾ, ਬੈਠੀ ਆ।
ਬੈਠੇ ਹੋ?
ਆਹੋ।
ਚਲੋ ਫਿਰ ਤੁਸੀਂ ਵਿਹਲੇ ਹੀ ਬੈਠੇ ਹੋ ਤੇ ਤੁਹਾਡਾ ਟਾਈਮ ਹੀ ਨਹੀਂ ਪਾਸ ਹੁੰਦਾ ਹੋਣਾ। ਇੰਜ ਕਰੋ, ਤੁਸੀਂ ਅਰਬੀ ਛਿੱਲ ਦੋ।
ਮੈਂ ਨੀ ਅਰਬੀ ਕਦੀ ਛਿੱਲੀ, ਮੈਂ ਛਿੱਲਣੀ, ਮੇਰੇ ਹੱਥਾਂ ਨੂੰ ਖਾਰਸ਼ ਹੋਣ ਡੈ ਪੈਂਦੀ ਆ।
ਅੱਛਾ, ਖਾਰਿਸ਼ ਹੋਣ ਲੱਗ ਪੈਂਦੀ ਆ?
ਹਾਂਜੀ।
ਤੇ ਕੋਈ ਨਹੀਂ, ਸਰੋਂ ਦਾ ਤੇਲ ਲਾ ਲਿਓ ਤੇ ਫੇਰ ਛਿੱਲ ਲਿਓ। ਫੇਰ
ਨਾ ਮੈਂ ਕੁਛ ਵੀ ਲਾਵਾਂ ਨਾ, ਮੇਰੇ ਖਾਰਿਸ਼ ਹੁੰਦੀ, ਮੈਂ ਨਹੀਂ ਛਿੱਲਣੀ।
ਤੇ ਇਹ ਖਾਣੀ ਕਿੰਨੇ ਆ?
ਖਾਣੀ ਤਾਂ ਹੈਗੀ ਆ।
ਹਾਂ, ਤੇ ਫਿਰ ਜੇ ਖਾਣੀ ਆ ਤੇ ਫਿਰ ਇਹਨੂੰ ਛਿੱਲਣਾ ਵੀ ਪੈਣਾ ਵਾ। ਕੋਈ ਨਾ, ਤੁਸੀਂ ਛਿੱਲ ਦੋ ਤੇ ਤੜਕਾ ਮੈਂ ਆਪੇ ਲਾ ਦਾਂਗੀ, ਉਹ ਵੀ ਬੜਾ ਕਰਾਰਾ ਜਿਹਾ।
ਮਾਸੀ, ਆਹ ਕੌਣ ਸੀ?
ਇਹ ਨਾ ਤੇਰੀ ਭਾਬੀ ਦੀ ਜਿਹੜੀ ਮਾਸੀ ਹੈ ਨਾ, ਉਹਦੀ ਨਾ ਦਰਾਣੀ ਦੀ ਕੁੜੀ ਉਹ।
ਬੜੀ ਤੇਜ਼ ਲੱਗਦੀ ਏ ਇਹਦੇ।
ਫਿਰ ਕੀ ਹੋਇਆ, ਅਸੀਂ ਡਰਦੇ ਆ?
ਉਹ ਕੀ ਮਾਸੀ, ਤੁਸੀਂ ਸੱਚੀ ਛਿੱਲਣ ਲੱਗ ਪਏ ਜੀ? ਛੱਡੋ ਪਰਾਂ ਨੂੰ।
ਪੁੱਤ, ਰੋਟੀ ਨਹੀਂ ਉਹ ਖਾਣੀ।
ਤੇ ਤੁਸੀਂ ਥੋੜੀ ਛਿੱਲੋਗੇ ਹੁਣ।
ਉਹ ਤੇਰੇ ਸਾਹਮਣੇ ਕਹਿ ਕੇ ਗਈ ਨਾ, ਛਿੱਲ ਦੋ, ਤੜਕਾ ਮੈਂ ਲਾ ਦੂੰਗੀ ਕਰਾਰਾ ਜਿਹਾ।
ਹਾਂਜੀ, ਉਹ ਹੈਲੋ, ਤੁਹਾਡੇ ਨਾਲ ਗੱਲ ਕਰਨਾ ਮੈਂ। ਕੀ ਗੱਲ, ਸੁਣਨ 'ਚ ਦਿੱਕਤ ਆ ਕੋਈ? ਨਹੀਂ, ਤੁਸੀਂ ਹੈਗੇ ਕੌਣ ਜੇ?
ਵੈਸੇ ਤੁਸੀਂ ਕੌਣ ਹੋ?
ਮੈਂ ਜੋ ਮਰਜ਼ੀ ਹੋਵਾਂ, ਤੁਸੀਂ ਹੁੰਦੇ ਕੌਣ ਜੇ ਮੇਰੇ ਮਾਸੀ ਨਾਲ ਇਦਾਂ ਬਦਤਮੀਜ਼ੀ ਨਾਲ ਗੱਲ ਕਰਨ ਵਾਲੇ? ਨਾਲੇ ਨਾ ਤੁਹਾਡਾ ਘਰ ਨਹੀਂ ਆ।
ਅੱਛਾ, ਵੈਸੇ ਇਹ ਘਰ ਤਾਂ ਤੁਹਾਡਾ ਵੀ ਨਹੀਂ ਆ, ਤੁਸੀਂ ਵੀ ਤੇ ਬਾਹਰੋਂ ਹੀ ਆਏ ਹੋ ਨਾ। ਬਾਕੀ ਗੱਲ, ਜੇ ਤੁਹਾਡੀ ਮਾਸੀ ਦਾ ਘਰ ਹੈ ਨਾ, ਤੇ ਮੇਰੀ ਵੀ ਭੈਣ ਦਾ ਘਰ ਹੈ। ਬਾਕੀ ਗੱਲ, ਇਹ ਘਰ ਤੁਹਾਡਾ ਵੀ ਨਹੀਂ ਆ।
ਉਹ ਬਥੇਰੀਆਂ ਤੇਰੇ ਵਰਗੀਆਂ ਸਿੱਧੀਆਂ ਕੀਤੀਆਂ ਮੈਂ, ਤੂੰ ਕਿਤੇ ਸਾਹਿਲ ਨੂੰ ਐਵੇਂ ਜਾਣਦੀ?
ਸਿੱਧੇ ਤਾਂ ਮੈਂ ਤੇਰੇ ਵਰਗੇ ਹੀ ਬਥੇਰੇ ਕੀਤੇ ਆ, ਤੂੰ ਕੀ ਚੀਜ਼ ਆ? ਦੀਦੀ।
ਰਿੰਪੀ, ਤੂੰ?
ਇਹ ਕੀ ਕਰਦੇ ਪਏ ਹੋ ਤੁਸੀਂ? ਉੱਥੇ ਬੈਠੋ ਤੁਸੀਂ।